ਗਰਾਊਂਡ ਮਿਲ ਜਾਵੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਸ਼ਾਮ ਨਗਰ ਪਿੰਡ ਹੈ, ਬਹੁਤ ਵੱਡੀ ਧਰਤੀ ਹੈ। ਉਧਰ ਕਹਿੰਦੇ ਲੱਧੂ ਵਾਲਾ, ਲੱਧੂ ਵਾਲਾ ਟਰੈਕਟਰ ਨਹੀਂ ਜਿੱਤਿਆ, ਇਹਨੇ ਟਰੈਕਟਰ ਜਿੱਤੇ ਨੇ। ਇਹਨੇ ਟਰੈਕਟਰ ਜਿੱਤਿਆ ਨਹੀਂ, ਇਹਨੇ ਟਰੈਕਟਰ ਜਿੱਤੇ ਨੇ। ਲਓ ਸਾਹਮਣੇ ਕਹਿੰਦੇ ਇਸ ਵੇਲੇ ਗੱਗੀ ਨੌਜਵਾਨ ਖੀਰਾਂਵਾਲੀਆ। ਗੁਰਦੇਵ ਸਿੰਘ ਜੀ ਨੰਬਰਦਾਰ ਸਾਹਿਬ ਕੀ ਕਹਿੰਦੇ ਆ? ਰੇਡ ਤੋਂ ਬਾਅਦ ਗੱਲ ਕਰਦੇ ਆ। ਓਏ ਜਾਂ ਦੋ ਪੈ ਜੂ ਤੇ ਜਾਂ ਪਾਸਿਆਂ ਦੇ ਕੁੰਡੇ ਮਾਰਿਆ। ਇਲਾਕਾ ਕਹਿੰਦੇ ਫਗਵਾੜੇ ਦਾ, ਪਿੰਡ ਦੁਸਾਂਝ ਕਲਾਂ ਹੈ। ਓਏ ਕਾਹਤੋਂ ਲਲਕਾਰੇ ਵੱਜਦੇ ਨੇ? ਓ ਦੁਨੀਆ ਚਾਹੁੰਦੀ ਆ, ਓ ਦੁਨੀਆ ਚਾਹੁੰਦੀ ਆ, ਓ ਟੱਕਰ ਸਿਰੇ ਦੀ, ਓ ਬੱਲੇ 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 ਬੱਲੇ, ਕਬੱਡੀ, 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 ਕਬੱਡੀ। ਆ ਸਵਾਦ ਹੈ, ਆ ਸਵਾਦ ਹੈ। ਇਹਨੇ ਪਤੰਦਰੋਂ ਚੱਲ ਕੇ ਆਇਆ। ਆਓ ਸਾਹਮਣੇ ਦੇਖਾਂਗੇ ਵੀ ਕੌਣ ਰੋਕੂ, ਕੌਣ ਫੜਦਾ ਹੈ, ਇਹਦੇ ਕੌਣ ਦੁਆਲੇ ਹੋਵੇਗਾ। ਓ ਬੱਲੇ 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 ਬੱਲੇ, ਕਬੱਡੀ। ਆ ਸਵਾਦ ਕਬੱਡੀ ਦਾ। ਉਧਰੋਂ ਨੰਬਰਦਾਰ ਸਾਹਿਬ ਕਹਿੰਦਾ 2100 ਦੇ ਪਾ ਜਾਣਾ ਹੈ, ਗੱਲ ਟਿਕਾਣੇ ਲੱਗੂ ਮੈਨੂੰ ਲੱਗਦਾ। ਏ ਬੱਲੇ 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 ਬੱਲੇ। ਲੈ ਵੀ ਸੁਖਮਨ।
ਵੱਡਾ ਮੇਲਾ ਚੱਲਦਾ ਲੱਧੂ ਵਾਲਾ, 2100 ਪਲੱਸ ਕੱਪ ਦਿੱਤਾ ਜਾਣਾ ਬੈਸਟ ਰੇਡਰ ਤੇ ਜਾਫੀ ਨੂੰ। ਹੁਣ ਵੇਖਾਂਗੇ ਇਹ ਭਾਈ ਲੱਧੂ ਦੀ ਧਰਤੀ ਦਾ ਪ੍ਰੀਤ, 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 ਆ ਪ੍ਰੀਤ ਆ, ਆ ਪ੍ਰੀਤ ਆ, ਆ ਚੋਟੀ ਦਾ ਜੱਫਾ।
ਸੌ ਦੀ ਫੇਰ।
1600।
ਲੱਗਦਾ, ਮੈਨੂੰ ਲੱਗਦਾ, ਮੈਨੂੰ ਲੱਗਦਾ, ਮੈਨੂੰ ਲੱਗਦਾ, ਐਵਰੀ ਡੇ ਨਾਟ ਸੰਡੇ। Kabaddi, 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 kabaddi. ਹੁਣ ਭੰਗੜਾ ਵੇਖਿਓ ਪੈਂਦਾ, ਭੰਗੜਾ ਵੇਖਿਓ ਪੈਂਦਾ। ਆ ਜਿਹੜਾ ਆ ਇਹਨੇ ਤਸਵੀਰ ਬਣਾਈ ਹੈ ਨਾ, ਆ ਜਿਹੜੀ ਹੁਸੈਨ।